ਮੈਮ, ਕਿਵੇਂ ਦੇ ਦੋ ਕੋਰਟ ਦੇ ਫੈਸਲਾ ਦਿੱਤਾ ਗਿਆ ਹੈ, ਕਿੰਨੇ ਕੁ ਸੰਤੁਸ਼ਟ ਹੋ?
ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ, ਜਦੋਂ ਹਾਈ ਕੋਰਟ ਤੇ ਵੀ, it is only judiciary ਵਿੱਚ, ਜੋ ਜੁਡੀਸ਼ਰੀ ਹੈ ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ। ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਮ- ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਅ, ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਹੋਰ ਵਾਟ ਵੀ ਸੇ, ਜੁਡੀਸ਼ਰੀ ਕਹਿੰਦੇ ਨਾ, ਸਤਿਆਮੇਵ ਜਯਤੇ। ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। And I am very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ ਇਲੈਵਨਥ ਦੀ ਡੇਟ ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਆਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਮੈਮ, ਸਟੇ ਮਿਲਣ ਦਾ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ, ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ?
ਜੀ, ਸਟੇ ਨਹੀਂ ਹੁੰਦਾ ਇੰਟਰਿਮ। ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ ਬਹਿਸ ਹੋਈ ਸੀਗੀ ਦੋਨਾਂ ਵਕੀਲਾਂ ਦੀ, ਉਸਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ। ਹੋਰ ਉਹਨਾਂ ਨੇ ਗਿਆਰਾਂ ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ। ਸੋ ਬਾਕੀ we will, ਜੋ ਵੀ ਹੋਏਗਾ ਗਿਆਰਾਂ ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਇਹ ਸਿਰਫ ਇੱਕ ਇਹ ਇੱਕ ਵਿਅਕਤੀ ਵੱਲੋਂ ਹੀ ਪਾਇਆ ਗਿਆ ਹੈ, ਜ਼ਮਾਨਤ ਲਈ ਤੇ ਕਰੀ ਗਈ ਹੈ ਜਾਂ ਹੋਰ?
ਜੀ ਹਾਂਜੀ, ਇੱਕੋ ਵਿ- ਅ, ਵਿਅਕਤੀ ਵੱਲੋਂ, ਰੋਨੀ ਸਿੰਘ ਵੱਲੋਂ ਜ਼ਮਾਨਤ ਪਾਈ ਗਈ ਹੈ। ਐਂਡ ਬਾਕੀ ਅ, ਅੱਜ ਬਹਿਸ ਹੋਈ ਸੀਗੀ, ਜ- ਜਿਹੜਾ ਸੀ ਆਏਗਾ ਆਰਡਰ ਕੋਰਟ ਦੇ, ਉਹ ਮੈਂ ਤੁਹਾਨੂੰ ਉਹ ਤੁਹਾਨੂੰ ਮਿਲ ਹੀ ਜਾਏਗਾ। ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਕੋਰਟ ਹੈਗੀ ਮੈਜਿਸਟ੍ਰੇਟ, ਜਿੱਥੇ ਆਪਣਾ ਕਹਿੰਦੇ ਨਾ ਕੋ ਜੱਜ, ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ। ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। This is only when it is written, ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਸਤਿਆਮੇਵ ਜਯਤੇ, ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸ- ਸੱਤਿਆ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਹੀ ਮਿਲਦਾ।
ਮੈਮ, ਚੰਡੀਗੜ੍ਹ ਪੁਲਿਸ ਵੱਲੋਂ ਇਨਕੁਆਇਰੀ ਮਾਰੀ ਗਈ ਸੀ, ਉਹ ਉਹ ਵੀ ਤੁਸੀਂ ਸੈਟੀਸਫਾਈਡ ਹੋ ਉਸ ਤੋਂ?
ਹਾਂਜੀ ਹਾਂਜੀ ਬਿਲਕੁਲ ਜੀ, we that is what we wanted and we are hundred percent sure ਕਿ ਟ੍ਰਾਇਲ ਜਿਹੜਾ ਹੋਏਗਾ, inquiry will be, they will do justice with everybody.
ਠੀਕ ਹੈ, ਜ਼ਰੂਰ।
ਮੈਮ, ਕਿਵੇਂ ਦੇ ਦੋ ਕੋਰਟ ਦੇ ਫੈਸਲਾ ਦਿੱਤਾ ਗਿਆ ਹੈ, ਕਿੰਨੇ ਕੁ ਸੰਤੁਸ਼ਟ ਹੋ?
ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ, ਜਦੋਂ ਹਾਈ ਕੋਰਟ ਤੇ ਵੀ, it is only judiciary ਵਿੱਚ, ਜੋ ਜੁਡੀਸ਼ਰੀ ਹੈ ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ। ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਮ- ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਅ, ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਹੋਰ What we say, judiciary ਕਹਿੰਦੇ ਨਾ ਸਤਿਆਮੇਵ ਜਯਤੇ, ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। And I am very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ ਇਲੈਵਨਥ ਦੀ ਡੇਟ ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਆਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਮੈਮ, ਸਟੇ ਮਿਲਣ ਦਾ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ, ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ?
ਜੀ, ਸਟੇ ਨਹੀਂ ਹੁੰਦਾ ਇੰਟਰਿਮ। ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ, ਬਹਿਸ ਹੋਈ ਸੀਗੀ ਦੋਨਾਂ ਵਕੀਲਾਂ ਦੀ, ਉਸਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ। ਹੋਰ ਉਹਨਾਂ ਨੇ ਗਿਆਰਾਂ ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ। ਸੋ ਬਾਕੀ we will, ਜੋ ਵੀ ਹੋਏਗਾ ਗਿਆਰਾਂ ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਇਹ ਸਿਰਫ ਇੱਕ ਇਹ ਇੱਕ ਵਿਅਕਤੀ ਵੱਲੋਂ ਹੀ ਪਾਏ ਗਏ, ਇਹ ਜ਼ਮਾਨਤ ਲਈ ਤੇ ਕਰੀ ਗਈ ਹੈ ਜਾਂ ਹੋਰ?
ਜੀ ਹਾਂਜੀ, ਇੱਕੋ ਵਿਅਕਤੀ ਵੱਲੋਂ, ਰੋਨੀ ਸਿੰਘ ਵੱਲੋਂ ਜ਼ਮਾਨਤ ਪਾਈ ਗਈ ਹੈ ਐਂਡ ਬਾਕੀ ਅੱਜ ਬਹਿਸ ਹੋਈ ਸੀਗੀ, ਜਿਹੜਾ ਸੀ ਆਏਗਾ ਆਰਡਰ ਕੋਰਟ ਦੇ ਉਹ ਮੈਂ ਤੁਹਾਨੂੰ ਉਹ ਤੁਹਾਨੂੰ ਮਿਲ ਹੀ ਜਾਏਗਾ। ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਕੋਰਟ ਹੈਗੀ ਮੈਜਿਸਟ੍ਰੇਟ, ਜਿੱਥੇ ਆਪਣਾ ਕਹਿੰਦੇ ਨਾ ਕੋ ਜੱਜ, ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ। ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। This is only when it is written, ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਸਤਿਆਮੇਵ ਜਯਤੇ, ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸੱਤਿਆ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਹੀ ਮਿਲਦਾ।
ਮੈਮ, ਚੰਡੀਗੜ੍ਹ ਪੁਲਿਸ ਵੱਲੋਂ ਇਨਕੁਆਇਰੀ ਮਾਰੀ ਗਈ ਤੇ ਉਹ ਹੋ ਗਈ, ਤੁਸੀਂ ਸੈਟੀਸਫਾਈਡ ਹੋ ਉਸ ਤੋਂ?
ਹਾਂਜੀ ਹਾਂਜੀ ਬਿਲਕੁਲ ਜੀ, we that is what we wanted and we are hundred percent sure ਕਿ ਟ੍ਰਾਇਲ ਜਿਹੜਾ ਹੋਏਗਾ, inquiry will be, they will do justice with everybody.
ਠੀਕ।